ਆਹ ਵਾ ਗਰਾਊਂਡ ਰਿਐਲਿਟੀ ਅਸਲੀ, ਜਿਹੜੇ ਘਰ ਬਹਿ ਕੇ ਚਾਹੁੰਦੇ ਆ ਕਿ ਸੰਗਤ ਦਾ ਪੈਸਾ ਐਦਾਂ ਹੀ ਆ ਜਾਂਦਾ ਖਨੀ। ਉਹ ਘਰ ਜਾਣਾ ਤੇ ਵੱਟ ਹੀ ਆ ਘਰ ਨੂੰ, ਰਾਹ ਨਹੀਂ ਹੈਗਾ।
ਰਾਹ ਬਾਬਾ ਜੀ, ਇਹ ਸਾਡੇ ਕੋਲ ਹੀ ਪੈਲੀ ਪਹਿਲਾਂ।
ਬਹੁਤ ਬੁਰਾ ਹਾਲ ਆ, ਜਿਹੜੇ ਰਾਹ 'ਚ ਤੁਰ ਕੇ ਗਏ ਹੋਣੇ, ਇਹਨਾਂ ਦੇ ਰਾਹ ਤੇ ਨਹੀਂ ਆ ਘਰ ਨੂੰ, ਵੱਟ ਤੇ ਤੁਰ ਕੇ ਆਏ ਆ ਵੀਰੇ। ਤੇ ਬਹੁਤ ਜ਼ਿਆਦਾ ਬੁਰਾ ਹਾਲ ਆ, ਕੋਈ ਇੱਥੇ ਨਹੀਂ ਪਹੁੰਚਿਆ। ਉਹ ਘਰਾਂ ਚੋਂ ਇਹ ਵਿਚਾਰੇ ਪਾਣੀ ਲਿਆਉਂਦੇ ਆ ਪੈਦਲ ਜਾ ਕੇ। ਵਸਦਾ ਘਰ ਹੀ ਵਧੀਆ, ਇਹ ਨਹੀਂ ਕਿ ਬੰਦੇ ਆ, ਭੈਣ ਰਹਿੰਦੀ ਇੱਥੇ, ਪਰਿਵਾਰ ਰਹਿੰਦਾ, ਸਭ ਤਹਿਸ ਨਹਿਸ ਕਰਤਾ ਪਾਣੀ ਨੇ।
ਇਹਦਾ ਜੋ ਤੁਸੀਂ ਫਰਿੱਜ ਫਰੁੱਜ ਠੀਕ ਕਰਾਉਣੀ ਆ, ਹੁਣ ਮੇਰਾ ਭਰਾ ਕਰਾ ਲਓ, ਜਿਹੜੇ ਚੀਜ਼ ਦੀ
ਹਨਾ? ਕਰਨਾ ਕਰ ਲਿਓ ਜਿਹੜੇ ਹਿਸਾਬ ਨਾਲ। ਸੌਦਾ ਅਸੀਂ ਜਿਹੜਾ ਹੈਗਾ ਉਹ ਵੀਰ ਨੂੰ ਦੇ ਕੇ ਜਾਵਾਂਗੇ, ਟਰੈਕਟਰ ਵਾਲੇ ਨੂੰ।
ਉਹ ਟਰੈਕਟਰ ਵਾਲੇ ਨੂੰ ਦੇ ਆ।
ਉਹ ਮੁੰਡਾ ਵੱਡੇ ਟਾਇਰਾਂ ਵਾਲਾ ਟਰੈਕਟਰ, ਉਹਦਾ ਨਾਂ ਪਤਾ ਕਰ ਦਿੰਦਾ ਮੈਂ ਹੁਣੇ ਫੋਨ ਕਰਕੇ ਬਾਹਰੋਂ ਉਹਨੂੰ।
ਆ ਜਾ, ਨਾਲ ਹੀ ਆ ਜਾ ਭਾਈ।
ਆ ਜਾ, ਆ ਜਾ।